ਪੰਜਾਬ ਦੇ DIG ਹਰਚਰਨ ਸਿੰਘ ਭੁੱਲਰ ਦੇ ਖਿਲਾਫ ਸੀਬੀਆਈ ਵੱਲੋਂ ਦਰਜ ਕੀਤੇ ਰਿਸ਼ਵਤਖੋਰੀ ਮਾਮਲੇ ਨੇ ਰਾਜਨੀਤਿਕ ਤੇ ਪੁਲਿਸ ਘੇਰਿਆਂ ਦੇ ਵਿੱਚ ਹਲਚਲ ਮਚਾ ਕੇ ਰੱਖ ਦਿੱਤੀ ਹੈ। 16 ਅਕਤੂਬਰ ਨੂੰ ਸੀਬੀਆਈ ਨੇ ਭੁੱਲਰ ਨੂੰ 8 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਅਤੇ ਫਿਰ ਉਹਨਾਂ ਦੇ ਘਰਾਂ ਤੇ ਦਫ਼ਤਰਾਂ ਉੱਤੇ ਛਾਪੇ ਮਾਰ ਕੇ 7.5 ਕਰੋੜ ਦੀ ਨਕਦੀ, 2.5 ਕਿਲੋ ਸੋਨਾ, ਜਾਇਦਾਦ ਦੇ ਕਾਗਜ਼, 26 ਮਹਿੰਗੀਆਂ ਘੜੀਆਂ ਤੇ ਲਗਜ਼ਰੀਆਂ ਵਾਹਨ ਵੀ ਉਹਨਾਂ ਨੇ ਬਰਾਮਦ ਕੀਤੇ। ਇਹ ਮਾਮਲਾ ਅਸਲ ਵਿੱਚ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਕਾਰੋਬਾਰੀ ਆਕਾਸ਼ ਬੱਤਾ ਦੀ ਸ਼ਿਕਾਇਤ ਤੋਂ ਬਾਅਦ ਸ਼ੁਰੂ ਹੋਇਆ। ਆਕਾਸ਼ ਦਾ ਦਾਅਵਾ ਹੈ ਕਿ DIG ਭੁੱਲਰ ਨੇ ਉਹਨਾਂ ਤੋਂ ਇੱਕ ਪੁਰਾਣੇ ਕੇਸ ਦੇ ਨਿਪਟਾਰੇ ਲਈ ਮਹੀਨਾਵਾਰ ਸੇਵਾ ਪਾਣੀ ਦੀ ਮੰਗ ਕੀਤੀ ਸੀ ਅਤੇ 8 ਲੱਖ ਰੁਪਏ ਦੀ ਰਿਸ਼ਵਤ ਲੈਣ ਲਈ ਵਿਚੋਲੇ ਕ੍ਰਿਸ਼ਨ ਨੂੰ ਭੇਜਿਆ ਸੀ। ਸੀਬੀਆਈ ਨੇ ਕ੍ਰਿਸ਼ਨ ਨੂੰ ਚੰਡੀਗੜ੍ਹ ਦੇ ਸੈਕਟਰ 21 ਦੇ ਵਿੱਚ ਰੰਗੇ ਹੱਥੀਂ ਫੜਿਆ, ਜਦੋਂ ਉਹ ਪੈਸੇ ਲੈ ਰਿਹਾ ਸੀ। ਬੱਤਾ ਦਾ ਕਹਿਣਾ ਹੈ ਕਿ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਜੇ ਰਿਸ਼ਵਤ ਨਾ ਦਿੱਤੀ ਤਾਂ ਉਸ ਖਿਲਾਫ ਹੋਰ ਝੂਠੇ ਕੇਸ ਵੀ ਦਰਜ ਕੀਤੇ ਜਾਣਗੇ। ਸੀਬੀਆਈ ਦੇ ਛਾਪਿਆਂ ਦੇ ਵਿੱਚ ਕ੍ਰਿਸ਼ਾਨੂ ਕੋਲੋਂ ਵੀ 21 ਲੱਖ ਰੁਪਏ ਮਿਲੇ ਨੇ। ਭੁੱਲਰ ਨੇ ਅਦਾਲਤ ਦੇ ਵਿੱਚ ਕਿਹਾ ਹੈ ਕਿ ਉਸ ਨੂੰ ਫਸਾਇਆ ਗਿਆ ਹੈ ਅਤੇ ਉਹ ਸੱਚ ਸਾਹਮਣੇ ਲਿਆਉਣਗੇ। ਅਦਾਲਤ ਨੇ DIG ਭੁੱਲਰ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ, ਜਦੋਂ ਕਿ ਮਾਮਲੇ ਦੀ ਅਗਲੀ ਸੁਣਵਾਈ 31 ਅਕਤੂਬਰ ਨੂੰ ਹੋਣੀ ਹੈ। ਪੰਜਾਬ ਦੇ DIG ਹਰਚਰਨ ਸਿੰਘ ਭੁੱਲਰ ਦੇ ਖਿਲਾਫ ਸੀਬੀਆਈ ਵੱਲੋਂ ਦਰਜ ਕੀਤੇ ਰਿਸ਼ਵਤਖੋਰੀ ਮਾਮਲੇ ਨੇ ਰਾਜਨੀਤਿਕ ਤੇ ਪੁਲਿਸ ਘੇਰਿਆਂ ਦੇ ਵਿੱਚ ਹਲਚਲ ਮਚਾ ਕੇ ਰੱਖ ਦਿੱਤੀ ਹੈ। 16 ਅਕਤੂਬਰ ਨੂੰ ਸੀਬੀਆਈ ਨੇ ਭੁੱਲਰ ਨੂੰ 8 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਅਤੇ ਫਿਰ ਉਹਨਾਂ ਦੇ ਘਰਾਂ ਤੇ ਦਫ਼ਤਰਾਂ ਉੱਤੇ ਛਾਪੇ ਮਾਰ ਕੇ 7.5 ਕਰੋੜ ਦੀ ਨਕਦੀ, 2.5 ਕਿਲੋ ਸੋਨਾ, ਜਾਇਦਾਦ ਦੇ ਕਾਗਜ਼, 26 ਮਹਿੰਗੀਆਂ ਘੜੀਆਂ ਤੇ ਲਗਜ਼ਰੀਆਂ ਵਾਹਨ ਵੀ ਉਹਨਾਂ ਨੇ ਬਰਾਮਦ ਕੀਤੇ। ਇਹ ਮਾਮਲਾ ਅਸਲ ਵਿੱਚ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਕਾਰੋਬਾਰੀ ਆਕਾਸ਼ ਬੱਤਾ ਦੀ ਸ਼ਿਕਾਇਤ ਤੋਂ ਬਾਅਦ ਸ਼ੁਰੂ ਹੋਇਆ। ਆਕਾਸ਼ ਦਾ ਦਾਅਵਾ ਹੈ ਕਿ DIG ਭੁੱਲਰ ਨੇ ਉਹਨਾਂ ਤੋਂ ਇੱਕ ਪੁਰਾਣੇ ਕੇਸ ਦੇ ਨਿਪਟਾਰੇ ਲਈ ਮਹੀਨਾਵਾਰ ਸੇਵਾ ਪਾਣੀ ਦੀ ਮੰਗ ਕੀਤੀ ਸੀ ਅਤੇ 8 ਲੱਖ ਰੁਪਏ ਦੀ ਰਿਸ਼ਵਤ ਲੈਣ ਲਈ ਵਿਚੋਲੇ ਕ੍ਰਿਸ਼ਨ ਨੂੰ ਭੇਜਿਆ ਸੀ। ਸੀਬੀਆਈ ਨੇ ਕ੍ਰਿਸ਼ਨ ਨੂੰ ਚੰਡੀਗੜ੍ਹ ਦੇ ਸੈਕਟਰ 21 ਦੇ ਵਿੱਚ ਰੰਗੇ ਹੱਥੀਂ ਫੜਿਆ, ਜਦੋਂ ਉਹ ਪੈਸੇ ਲੈ ਰਿਹਾ ਸੀ। ਬੱਤਾ ਦਾ ਕਹਿਣਾ ਹੈ ਕਿ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਜੇ ਰਿਸ਼ਵਤ ਨਾ ਦਿੱਤੀ ਤਾਂ ਉਸ ਖਿਲਾਫ ਹੋਰ ਝੂਠੇ ਕੇਸ ਵੀ ਦਰਜ ਕੀਤੇ ਜਾਣਗੇ। ਸੀਬੀਆਈ ਦੇ ਛਾਪਿਆਂ ਦੇ ਵਿੱਚ ਕ੍ਰਿਸ਼ਾਨੂ ਕੋਲੋਂ ਵੀ 21 ਲੱਖ ਰੁਪਏ ਮਿਲੇ ਨੇ। ਭੁੱਲਰ ਨੇ ਅਦਾਲਤ ਦੇ ਵਿੱਚ ਕਿਹਾ ਹੈ ਕਿ ਉਸ ਨੂੰ ਫਸਾਇਆ ਗਿਆ ਹੈ ਅਤੇ ਉਹ ਸੱਚ ਸਾਹਮਣੇ ਲਿਆਉਣਗੇ। ਅਦਾਲਤ ਨੇ DIG ਭੁੱਲਰ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ, ਜਦੋਂ ਕਿ ਮਾਮਲੇ ਦੀ ਅਗਲੀ ਸੁਣਵਾਈ 31 ਅਕਤੂਬਰ ਨੂੰ ਹੋਣੀ ਹੈ। ਸੀਬੀਆਈ ਦੇ ਛਾਪਿਆਂ ਦੇ ਵਿੱਚ ਕ੍ਰਿਸ਼ਾਨੂ ਕੋਲੋਂ ਵੀ 21 ਲੱਖ ਰੁਪਏ ਮਿਲੇ ਨੇ। ਭੁੱਲਰ ਨੇ ਅਦਾਲਤ ਦੇ ਵਿੱਚ ਕਿਹਾ ਹੈ ਕਿ ਉਸ ਨੂੰ ਫਸਾਇਆ ਗਿਆ ਹੈ ਅਤੇ ਉਹ ਸੱਚ ਸਾਹਮਣੇ ਲਿਆਉਣਗੇ। ਅਦਾਲਤ ਨੇ DIG ਭੁੱਲਰ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ, ਜਦੋਂ ਕਿ ਮਾਮਲੇ ਦੀ ਅਗਲੀ ਸੁਣਵਾਈ 31 ਅਕਤੂਬਰ ਨੂੰ ਹੋਣੀ ਹੈ।